ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਜੀਕੇ ਹਿਸਟਰੀ ਤੇ ਇਸ ਦੇ ਵਿੱਚ ਮੁਗਲ ਸਾਮਰਾਜ ਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ, ਜਿਸ ਨਾਲ ਸੰਬੰਧਿਤ ਪ੍ਰਸ਼ਨ ਪੀਟੈਟ, ਪੰਜਾਬ ਪੁਲਿਸ, ਕੋਆਪਰੇਟਿਵ ਬੈਂਕ, ਖਾਸ ਤੌਰ ਤੇ ਮਾਸਟਰ ਕੈਡਰ, ਐਸਐਸਟੀ, ਕਲਰਕ ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਇਸ ਵੀਡੀਓ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ। ਬਾਬਰ, ਜਿਸ ਦਾ ਸ਼ਾਸਨਕਾਲ ਸੀ ਪੰਦਰਾਂ ਸੌ ਛੱਬੀ ਤੋਂ ਪੰਦਰਾਂ ਸੌ ਤੀਹ ਈਸਵੀ ਵਿੱਚ। ਮੁਗਲ ਮੱਧ ਏਸ਼ੀਆ ਦੇ ਮੰਗੋਲ ਸ਼ਾਸਕ ਚੰਗੇਜ਼ ਖਾਨ ਦੇ ਉੱਤਰਾਧਿਕਾਰੀ ਸਨ ਤੇ ਪੰਦਰਾਂ ਸੌ ਛੱਬੀ ਈਸਵੀ ਦੇ ਵਿੱਚ ਬਾਬਰ ਨੇ ਇਬਰਾਹਿਮ ਲੋਧੀ ਨੂੰ ਪਾਨੀਪਤ ਦੀ ਪਹਿਲੀ ਲੜਾਈ ਵਿੱਚ ਹਰਾ ਕੇ ਮੁਗਲ ਸਾਮਰਾਜ ਦੀ ਨੀਂਹ ਰੱਖੀ। ਭਾਵ ਬਾਬਰ ਭਾਰਤ ਦੇ ਵਿੱਚ ਮੁਗਲ ਸਾਮਰਾਜ ਦਾ ਸੰਸਥਾਪਕ ਸੀ। ਬਾਬਰ ਮੁਗਲ ਸਾਮਰਾਜ ਦਾ ਪਹਿਲਾ ਸ਼ਾਸਕ ਸੀ ਤੇ ਬਾਬਰ ਦਾ ਸ਼ਾਸਨਕਾਲ ਪੰਦਰਾਂ ਸੌ ਛੱਬੀ ਤੋਂ ਪੰਦਰਾਂ ਸੌ ਤੀਹ ਈਸਵੀ ਤੱਕ। ਬਾਬਰ ਨੇ ਰਾਣਾ ਸਾਂਗਾ ਨੂੰ ਪੰਦਰਾਂ ਸੌ ਸਤਾਈ ਈਸਵੀ ਦੇ ਵਿੱਚ ਕਾਨਵਾ ਦੀ ਲੜਾਈ ਦੇ ਵਿੱਚ ਹਰਾ ਦਿੱਤਾ। ਬਾਬਰ ਭਾਰਤ ਦੇ ਵਿੱਚ ਮੁਗਲ ਸਾਮਰਾਜ ਦਾ ਪਹਿਲਾ ਸ਼ਾਸਕ ਸੀ, ਸੰਸਥਾਪਕ ਸੀ, ਸ਼ਾਸਨਕਾਲ ਪੰਦਰਾਂ ਸੌ ਛੱਬੀ ਤੋਂ ਪੰਦਰਾਂ ਸੌ ਤੀਹ ਈਸਵੀ ਤੱਕ। ਪੰਦਰਾਂ ਸੌ ਅਠਾਈ ਵਿੱਚ ਬਾਬਰ ਨੇ ਚੰਦੇਰੀ ਦੀ ਲੜਾਈ ਵਿੱਚ ਰਾਜਪੂਤਾਂ ਨੂੰ ਬੁਰੀ ਤਰ੍ਹਾਂ ਹਰਾਤਾ ਤੇ ਪੰਦਰਾਂ ਸੌ ਉਨੱਤੀ ਵਿੱਚ ਬਾਬਰ ਨੇ ਅਫਗਾਨਾਂ ਨੂੰ ਕਿਹੜੀ ਲੜਾਈ ਵਿੱਚ ਹਰਾਇਆ ਜੀ? ਘਾਗਰਾ ਦੀ ਲੜਾਈ ਦੇ ਵਿੱਚ। ਅਠਾਈ ਵਿੱਚ ਚੰਦੇਰੀ ਦੀ ਲੜਾਈ ਵਿੱਚ ਰਾਜਪੂਤਾਂ ਨੂੰ ਤੇ ਪੰਦਰਾਂ ਸੌ ਉਨੱਤੀ ਵਿੱਚ ਅਫਗਾਨਾਂ ਨੂੰ ਘਾਗਰਾ ਦੀ ਲੜਾਈ ਵਿੱਚ ਉਸਨੇ ਹਰਾ ਦਿੱਤਾ। ਪੰਦਰਾਂ ਸੌ ਤੀਹ ਈਸਵੀ ਵਿੱਚ ਬਾਬਰ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਸਦਾ ਬੇਟਾ, ਉਸਦਾ ਪੁੱਤਰ ਹਮਾਯੂ ਉਸਦਾ ਉੱਤਰਾਧਿਕਾਰੀ ਨਿਯੁਕਤ ਹੋਇਆ। ਪੰਦਰਾਂ ਸੌ ਤੀਹ ਈਸਵੀ ਵਿੱਚ ਬਾਬਰ ਦੀ ਮੌਤ ਤੋਂ ਬਾਅਦ ਉਸਦਾ ਬੇਟਾ ਹਮਾਯੂ ਜੋ ਹੈ ਰਾਜਗੱਦੀ ਤੇ ਬੈਠਾ। ਹਮਾਯੂ ਦਾ ਸ਼ਾਸਨਕਾਲ ਸੀ ਪੰਦਰਾਂ ਸੌ ਤੀਹ ਤੋਂ ਪੰਦਰਾਂ ਸੌ ਚਾਲੀ ਈਸਵੀ ਤੇ ਉਸ ਤੋਂ ਬਾਅਦ ਇੱਕ ਸਾਲ ਹੋਰ ਸੀ ਪੰਦਰਾਂ ਸੌ ਪਚਵੰਜਾ ਤੋਂ ਪੰਦਰਾਂ ਸੌ ਛਪੰਜਾ ਈਸਵੀ ਤੱਕ। ਦੋ ਭਾਗਾਂ ਵਿੱਚ ਉਸ ਦਾ ਸ਼ਾਸਨਕਾਲ ਹੈ ਜੀ ਹਮਾਯੂ ਦਾ। ਹਮਾਯੂ ਪੰਦਰਾਂ ਸੌ ਤੀਹ ਈਸਵੀ ਵਿੱਚ ਮੁਗਲ ਸਾਮਰਾਜ ਦਾ ਜਾਂ ਮੁਗਲ ਬਾਦਸ਼ਾਹ ਬਣਿਆ ਤੇ ਪੰਦਰਾਂ ਸੌ ਚਾਲੀ ਈਸਵੀ ਵਿੱਚ ਸ਼ੇਰਸ਼ਾਹ ਸੂਰੀ ਨੇ ਉਸ ਨੂੰ ਹਰਾ ਕੇ ਭਾਰਤ ਤੋਂ ਬਾਹਰ ਕੱਢਤਾ। ਪੰਦਰਾਂ ਸੌ ਤੀਹ ਵਿੱਚ ਮੁਗਲ ਬਾਦਸ਼ਾਹ ਜਾਂ ਮੁਗਲ ਸਮਰਾਟ ਬਣਿਆ ਤੇ ਪੰਦਰਾਂ ਸੌ ਚਾਲੀ ਵਿੱਚ ਸ਼ੇਰਸ਼ਾਹ ਸੂਰੀ ਨੇ ਉਸ ਨੂੰ ਹਰਾਇਆ ਤੇ ਉਸ ਨੂੰ ਭਾਰਤ ਤੋਂ ਬਾਹਰ ਕੱਢ ਦਿੱਤਾ। ਪੰਦਰਾਂ ਸੌ ਪਚਵੰਜਾ ਵਿੱਚ ਹਮਾਯੂ ਨੇ ਸ਼ੇਰਸ਼ਾਹ ਸੂਰੀ ਦੇ ਉੱਤਰਾਧਿਕਾਰੀ ਸਿਕੰਦਰ ਲੋਧੀ ਨੂੰ ਹਰਾ ਕੇ ਦੁਬਾਰਾ ਦਿੱਲੀ ਤੇ ਅਧਿਕਾਰ ਕਰ ਲਿਆ ਤੇ ਪੰਦਰਾਂ ਸੌ ਛਪੰਜਾ ਈਸਵੀ ਵਿੱਚ ਹਮਾਯੂ ਦੀ ਮੌਤ ਹੋ ਗਈ।
ਸ਼ੇਰਸ਼ਾਹ ਸੂਰੀ ਤੋਂ ਹਾਰਿਆ ਤੇ ਉਸ ਦੇ ਬੇਟੇ ਸਿਕੰਦਰ ਸੂਰੀ ਨੂੰ ਉਸਨੇ ਹਰਾ ਕੇ ਦੁਬਾਰਾ ਦਿੱਲੀ ਤੇ ਅਧਿਕਾਰ ਕਰ ਲਿਆ ਪੰਦਰਾਂ ਸੌ ਪਚਵੰਜਾ 'ਚ। ਇੰਪੋਰਟੈਂਟ ਕੁਐਸਚਨ ਨੇ ਜੀ ਇਹ, ਜਿੰਨੇ ਵੀ ਕੁਐਸਚਨ ਕਰਾਵਾਂਗੀ ਇੰਪੋਰਟੈਂਟ ਹੋਣਗੇ। ਅਕਬਰ ਪੰਦਰਾਂ ਸੌ ਛਪੰਜਾ ਤੋਂ ਸੋਲਾਂ ਸੌ ਪੰਜ ਈਸਵੀ। ਹਮਾਯੂੰ ਦੀ ਮੌਤ ਪਿੱਛੋਂ ਚੌਦਾਂ ਫਰਵਰੀ ਪੰਦਰਾਂ ਸੌ ਛਪੰਜਾ ਨੂੰ ਬੈਰਮ ਖਾਨ ਨੇ ਅਕਬਰ ਨੂੰ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਵਿਖੇ ਮੁਗਲ ਰਾਜਗੱਦੀ ਤੇ ਬਿਠਾਇਆ। ਬੈਰਮ ਖਾਨ ਨੇ ਅਕਬਰ ਨੂੰ ਪੰਦਰਾਂ ਸੌ ਛਪੰਜਾ ਈਸਵੀ ਵਿੱਚ ਰਾਜਗੱਦੀ ਤੇ ਬਿਠਾਇਆ ਤੇ ਪੰਦਰਾਂ ਸੌ ਛਪੰਜਾ ਈਸਵੀ ਵਿੱਚ ਅਕਬਰ ਦਾ ਅਫਗਾਨਿਸਤਾਨ ਦੇ ਸੈਨਾਪਤੀ ਹੇਮੂ ਨਾਲ ਪਾਣੀਪਤ ਦੇ ਮੈਦਾਨ ਵਿੱਚ ਟਾਕਰਾ ਹੋਇਆ ਤੇ ਅਕਬਰ ਇਸ ਲੜਾਈ ਦੇ ਵਿੱਚ ਜਿੱਤ ਗਿਆ ਤੇ ਹੇਮੂ ਦੀ ਮੌਤ ਹੋ ਗਈ। ਪਾਣੀਪਤ ਦੇ ਮੈਦਾਨ 'ਚ ਇੱਕ ਵਾਰ ਫੇਰ ਲੜਾਈ ਹੋਈ ਪੰਦਰਾਂ ਸੌ ਛਪੰਜੀ ਛਪੰਜਾ 'ਚ, ਅਕਬਰ ਜੇਤੂ ਰਿਹਾ ਤੇ ਹੇਮੂ ਦੀ ਮੌਤ ਹੋ ਗਈ। ਤੇ ਪੰਦਰਾਂ ਸੌ ਸੱਠ ਈਸਵੀ ਵਿੱਚ ਅਕਬਰ ਨੇ ਬੈਰਮ ਖਾਂ ਦੀ ਨਵਾਬਸ਼ਾਹੀ ਖਤਮ ਕਰ ਦਿੱਤੀ ਤੇ ਸਰਕਾਰ ਤੇ ਕਬਜ਼ਾ ਕਰ ਲਿਆ। ਅਕਬਰ ਜੋ ਹੈ ਬੈਰਮ ਖਾਂ ਨੂੰ ਸ਼ਕਤੀਆਂ ਖਤਮ ਕਰਨ ਤੋਂ ਬਾਅਦ, ਨਵਾਬਸ਼ਾਹੀ ਖਤਮ ਕਰਨ ਤੋਂ ਬਾਅਦ ਉਸਨੇ ਸਰਕਾਰ ਤੇ ਕਬਜ਼ਾ ਕਰ ਲਿਆ। ਤੇ ਪੰਦਰਾਂ ਸੌ ਇਕਾਹਠ ਈਸਵੀ ਦੇ ਵਿੱਚ ਅਕਬਰ ਨੇ ਮਾਲਵਾ ਤੇ ਜਿੱਤ ਪ੍ਰਾਪਤ ਕੀਤੀ, ਮਾਲਵਾ ਦਾ ਇਲਾਕਾ ਜਿੱਤਿਆ ਤੇ ਉਸ ਤੋਂ ਬਾਅਦ ਗਵਾਲੀਅਰ, ਜੌਨਪੁਰ ਤੇ ਅਜਮੇਰ ਤੇ ਜਿੱਤ ਪ੍ਰਾਪਤ ਕੀਤੀ। ਅਕਬਰ ਨੇ ਪਹਿਲਾਂ ਮਾਲਵਾ ਜਿੱਤਿਆ, ਉਸ ਤੋਂ ਬਾਅਦ ਗਵਾਲੀਅਰ, ਜੌਨਪੁਰ ਦੇ ਇਲਾਕੇ ਜਿੱਤੇ। ਪੰਦਰਾਂ ਸੌ ਪਚਾਨਵੇਂ ਈਸਵੀ ਵਿੱਚ ਅਕਬਰ ਨੇ ਕਸ਼ਮੀਰ, ਸਿੰਧ, ਉੜੀਸਾ, ਮੱਧ ਪ੍ਰਦੇਸ਼ ਦੇ ਜ਼ਿਆਦਾਤਰ ਹਿੱਸੇ ਅਤੇ ਕੰਧਾਰ ਤੇ ਜਿੱਤ ਪ੍ਰਾਪਤ ਕੀਤੀ। ਤੇ ਪੰਦਰਾਂ ਸੌ ਪਚਾਨਵੇਂ ਤੋਂ ਸੋਲਾਂ ਸੌ ਇੱਕ ਈਸਵੀ ਦੌਰਾਨ ਉੱਤਰੀ ਭਾਰਤ ਕਿਸ ਦੇ ਅਧੀਨ ਹੋ ਗਿਆ ਜੀ? ਮੁਗਲਾਂ ਦੇ ਅਧੀਨ ਹੋ ਗਿਆ। ਇੰਪੋਰਟੈਂਟ ਕੁਐਸਚਨ ਨੇ ਇਸ ਵੀਡੀਓ ਦੇ ਵਿੱਚ। ਅਕਬਰ ਦੀ ਮੌਤ ਕਦੋਂ ਹੋਈ? ਸੋਲਾਂ ਸੌ ਪੰਜ ਈਸਵੀ ਦੇ ਵਿੱਚ। ਮੁਗਲ ਸਾਮਰਾਜ ਨਾਲ ਸੰਬੰਧਿਤ ਇੰਪੋਰਟੈਂਟ ਕੁਐਸਚਨ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਰਾਵਾਂਗੀ। ਅਕਬਰ ਤੋਂ ਬਾਅਦ ਅਗਲੇ ਬਾਦਸ਼ਾਹ ਦੀ ਗੱਲ ਕਰਦੇ ਹਾਂ, ਜਿਸ ਦਾ ਨਾਮ ਹੈ ਜੀ ਜਹਾਂਗੀਰ, ਜੋ ਸੋਲਾਂ ਸੌ ਪੰਜ ਤੋਂ ਸੋਲਾਂ ਸੌ ਸਤਾਈ ਈਸਵੀ ਤੱਕ ਉਸ ਦਾ ਸਮਾਂ ਸੀ। ਸੋਲਾਂ ਸੌ ਪੰਜ ਈਸਵੀ ਵਿੱਚ ਜਦੋਂ ਅਕਬਰ ਦੀ ਮੌਤ ਹੋਈ ਤਾਂ ਉਸ ਦੇ ਪਿੱਛੋਂ ਉਸ ਦਾ ਉੱਤਰਾਧਿਕਾਰੀ, ਉਸ ਦਾ ਪੁੱਤਰ ਜਹਾਂਗੀਰ ਰਾਜਗੱਦੀ ਤੇ ਬੈਠਾ ਤੇ ਜਹਾਂਗੀਰ ਦਾ ਸ਼ਾਸਨਕਾਲ ਸੀ ਸੋਲਾਂ ਸੌ ਪੰਜ ਤੋਂ ਸੋਲਾਂ ਸੌ ਸਤਾਈ ਈਸਵੀ ਤੱਕ। ਹਰ ਬਾਦਸ਼ਾਹ, ਹਰ ਸ਼ਾਸਕ ਦਾ ਨਾਮ ਤੇ ਸ਼ਾਸਨਕਾਲ ਤੁਸੀਂ ਜ਼ਰੂਰ ਯਾਦ ਰੱਖਣਾ ਹੈ ਜੀ। ਸੋਲਾਂ ਸੌ ਤੇਰਾਂ ਈਸਵੀ ਵਿੱਚ ਜਹਾਂਗੀਰ ਨੇ ਮੇਵਾੜ ਦੇ ਸ਼ਾਸਕ, ਜਿਸ ਦਾ ਨਾਮ ਕੀ ਸੀ, ਰਾਣਾ ਅਮਰ ਸਿੰਘ ਨੂੰ ਹਰਾਇਆ।
ਮੇਵਾੜ ਦੇ ਸ਼ਾਸਕ ਰਾਣਾ ਅਮਰ ਸਿੰਘ ਨੂੰ ਜਹਾਂਗੀਰ ਨੇ ਸੋਲਾਂ ਸੌ ਤੇਰਾਂ ਵਿੱਚ ਹਰਾਤਾ ਤੇ ਸੋਲਾਂ ਸੌ ਵੀਹ ਈਸਵੀ ਦੇ ਵਿੱਚ ਜਹਾਂਗੀਰ ਨੇ ਕਿਸ ਤੇ ਜਿੱਤ ਪ੍ਰਾਪਤ ਕੀਤੀ ਜੀ? ਕਾਂਗੜੇ ਤੇ ਜਿੱਤ ਪ੍ਰਾਪਤ ਕੀਤੀ। ਇੰਪੋਰਟੈਂਟ ਕੁਐਸਚਨ ਨੇ, ਆਪਣੀ ਕਾਪੀ ਤੇ ਨੋਟ ਕਰੀ ਚੱਲੋ। ਸੋਲਾਂ ਸੌ ਗਿਆਰਾਂ ਈਸਵੀ ਵਿੱਚ ਜਹਾਂਗੀਰ ਨੇ ਨੂਰ ਜਹਾਂ ਨਾਲ ਵਿਆਹ ਕਰਾ ਲਿਆ। ਬੇਗਮ ਨੂਰ ਜਹਾਂ ਨਾਲ ਉਸਨੇ ਵਿਆਹ ਕਰਾ ਲਿਆ, ਜੋ ਕਿ ਇੱਕ ਬਹੁਤ ਹੀ ਸੁੰਦਰ ਤੇ ਬੁੱਧੀਮਾਨ ਇਸਤਰੀ ਸੀ। ਜਹਾਂਗੀਰ ਨੇ ਨੂਰ ਜਹਾਂ ਨਾਲ ਵਿਆਹ ਕਦੋਂ ਕਰਾਇਆ? ਸੋਲਾਂ ਸੌ ਗਿਆਰਾਂ ਈਸਵੀ ਵਿੱਚ। ਇੰਪੋਰਟੈਂਟ ਕੁਐਸਚਨ ਹੈ ਜੀ। ਸ਼ਾਹਜਹਾਂ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਸਤਵੰਜਾ ਈਸਵੀ। ਸ਼ਾਹਜਹਾਂ ਆਪਣੇ ਪਿਤਾ ਜਹਾਂਗੀਰ ਦੀ ਮੌਤ ਤੋਂ ਪਿੱਛੋਂ ਸੋਲਾਂ ਸੌ ਅਠਾਈ ਈਸਵੀ ਵਿੱਚ ਰਾਜਗੱਦੀ ਤੇ ਬੈਠਾ। ਰਾਜਗੱਦੀ ਤੇ ਸ਼ਾਹਜਹਾਂ ਬੈਠਾ ਸੋਲਾਂ ਸੌ ਅਠਾਈ ਈਸਵੀ ਵਿੱਚ। ਸੋਲਾਂ ਸੌ ਅਠਾਈ ਈਸਵੀ ਵਿੱਚ ਬੁੰਦੇਲਖੰਡ ਦੇ ਸ਼ਾਸਕ, ਉਸਦਾ ਨਾਂ ਕੀ ਸੀ? ਰਾਜਾ ਜੁਝਾਰ ਸਿੰਘ ਨੇ ਸ਼ਾਹਜਹਾਂ ਦੇ ਵਿਰੁੱਧ ਵਿਦਰੋਹ ਕੀਤਾ, ਪਰ ਉਹ ਹਾਰ ਗਿਆ। ਬੁੰਦੇਲਖੰਡ ਦਾ ਸ਼ਾਸਕ ਜੁਝਾਰ ਸਿੰਘ ਉਸਦਾ ਨਾਮ ਸੀ। ਉਸਨੇ ਵਿਦਰੋਹ ਕੀਤਾ ਸ਼ਾਹਜਹਾਂ ਦੇ ਵਿਰੁੱਧ ਸੋਲਾਂ ਸੌ ਅਠਾਈ 'ਚ, ਲੇਕਿਨ ਉਹ ਹਾਰ ਗਿਆ। ਤੇ ਸੋਲਾਂ ਸੌ ਪੈਂਤੀ ਵਿੱਚ ਜਹਾਂਗੀਰ ਨੇ ਦੱਕਨ ਵਿੱਚ ਅਹਿਮਦਨਗਰ ਤੇ ਹਮਲਾ ਕਰਕੇ ਉਸ ਨੂੰ ਮੁਗਲ ਸਾਮਰਾਜ ਵਿੱਚ ਮਿਲਾ ਲਿਆ। ਭਾਵ ਉਸਨੇ ਆਪਣਾ ਜੋ ਸਾਮਰਾਜ ਹੈ ਉਹ ਵਧਾਉਣਾ ਸ਼ੁਰੂ ਕਰ ਦਿੱਤਾ। ਇੰਪੋਰਟੈਂਟ ਕੁਐਸਚਨ ਇਸ ਵੀਡੀਓ ਵਿੱਚ ਕਰਵਾਏ ਜਾਣਗੇ। ਸੋਲਾਂ ਸੌ ਸਤਵੰਜਾ ਈਸਵੀ ਵਿੱਚ ਸ਼ਾਹਜਹਾਂ ਬਿਮਾਰ ਪੈ ਗਿਆ ਅਤੇ ਉਸਦੇ ਪੁੱਤਰਾਂ ਵਿੱਚ ਰਾਜਗੱਦੀ ਲਈ ਸੰਘਰਸ਼ ਸ਼ੁਰੂ ਹੋ ਗਿਆ। ਔਰੰਗਜ਼ੇਬ ਨੇ ਸ਼ਾਹਜਹਾਂ ਨੂੰ ਆਗਰੇ ਦੇ ਕਿਲ੍ਹੇ ਵਿੱਚ ਕੈਦ ਕਰ ਲਿਆ ਤੇ ਆਪ ਬਾਦਸ਼ਾਹ ਬਣ ਗਿਆ। ਸੋਲਾਂ ਸੌ ਸਤਵੰਜਾ ਈਸਵੀ ਵਿੱਚ ਸ਼ਾਹਜਹਾਂ ਬਿਮਾਰ ਪਿਆ। ਉਸ ਦਾ ਬੇਟਾ ਔਰੰਗਜ਼ੇਬ ਨੇ ਉਸ ਨੂੰ ਆਗਰੇ ਦੇ ਕਿਲ੍ਹੇ 'ਚ ਕੈਦ ਕੀਤਾ ਤੇ ਆਪਣੇ ਆਪ ਨੂੰ ਉਸਨੇ ਬਾਦਸ਼ਾਹ ਐਲਾਨ ਕਰ ਦਿੱਤਾ। ਔਰੰਗਜ਼ੇਬ ਦਾ ਸ਼ਾਸਨਕਾਲ ਸੀ ਸੋਲਾਂ ਸੌ ਅਠਵੰਜਾ ਤੋਂ ਸਤਾਰਾਂ ਸੌ ਸੱਤ ਈਸਵੀ। ਔਰੰਗਜ਼ੇਬ ਮੁਗਲ ਸਾਮਰਾਜ ਦਾ ਆਖਰੀ ਪ੍ਰਸਿੱਧ ਸ਼ਾਸਕ ਸੀ ਤੇ ਉਸ ਨੇ ਸੋਲਾਂ ਸੌ ਅਠਵੰਜਾ ਤੋਂ ਸਤਾਰਾਂ ਸੌ ਸੱਤ ਈਸਵੀ ਤੱਕ ਸ਼ਾਸਨ ਕੀਤਾ। ਮੁਗਲ ਸਾਮਰਾਜ ਦਾ ਮੋਢੀ ਬਾਬਰ ਸੀ। ਮੁਗਲ ਸਾਮਰਾਜ ਦਾ ਆਖਰੀ ਪ੍ਰਸਿੱਧ ਸ਼ਾਸਕ ਔਰੰਗਜ਼ੇਬ ਸੀ। ਦੋਨੇ ਹੀ ਕੁਐਸਚਨ ਬੜੇ ਇੰਪੋਰਟੈਂਟ ਨੇ ਔਰ ਪ੍ਰੀਖਿਆਵਾਂ ਦੇ ਵਿੱਚ ਪੁੱਛੇ ਵੀ ਜਾਂਦੇ ਨੇ। ਸੋਲਾਂ ਸੌ ਉਣੱਤਰ ਈਸਵੀ ਦੇ ਵਿੱਚ ਉਣਹੱਤਰ, ਮਥੁਰਾ ਆਗਰਾ ਦੇ ਜਾਟਾਂ ਨੇ ਔਰੰਗਜ਼ੇਬ ਦੇ ਵਿਰੁੱਧ ਵਿਦਰੋਹ ਕਰ ਦਿੱਤਾ ਔਰੰਗਜ਼ੇਬ ਦੇ ਵਿਰੁੱਧ ਵਿਦਰੋਹ ਹੋਇਆ। ਮਥੁਰਾ, ਆਗਰਾ ਦੇ ਜਾਟਾਂ ਨੇ ਵਿਦਰੋਹ ਕੀਤਾ। ਸੋਲਾਂ ਸੌ ਛਿਆਸੀ ਈਸਵੀ ਵਿੱਚ ਔਰੰਗਜ਼ੇਬ ਨੇ ਬੀਜਾਪੁਰ ਤੇ ਸੋਲਾਂ ਸੌ ਸਤਾਸੀ ਵਿੱਚ ਗੋਲਕੁੰਡਾ ਤੇ ਅਧਿਕਾਰ ਕਰ ਲਿਆ। ਸੋਲਾਂ ਸੌ ਉਣਾਨਵੇਂ, ਉਨਾਨਵੇਂ, ਔਰੰਗਜ਼ੇਬ ਨੇ ਸੰਭਾਜੀ ਦੀ ਹੱਤਿਆ ਕਰ ਦਿੱਤੀ ਤੇ ਮਰਾਠਿਆਂ ਦੇ ਇਲਾਕਿਆਂ ਤੇ ਆਪਣਾ ਅਧਿਕਾਰ ਕਰ ਲਿਆ। ਮਰਾਠਿਆਂ ਦੇ ਇਲਾਕੇ ਵੀ ਉਸਨੇ ਆਪਣੇ ਸਾਮਰਾਜ ਦੇ ਵਿੱਚ ਜੋ ਹੈ ਮਿਲਾ ਲਏ। ਸਤਾਰਾਂ ਸੌ ਸੱਤ ਈਸਵੀ ਵਿੱਚ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸਦਾ ਉੱਤਰਾਧਿਕਾਰੀ ਸੀ ਬਹਾਦਰ ਸ਼ਾਹ, ਉਸਨੇ ਸਿੱਖਾਂ ਨਾਲ ਮਿੱਤਰਤਾਪੂਰਨ ਸੰਬੰਧ ਸਥਾਪਿਤ ਕਰ ਲਏ। ਸਤਾਰਾਂ ਸੌ ਸੱਤ ਈਸਵੀ ਵਿੱਚ ਔਰੰਗਜ਼ੇਬ ਦੀ ਮੌਤ ਹੋ ਗਈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮੁਗਲ ਸਾਮਰਾਜ, ਜਿਸ ਦਾ ਸੰਸਥਾਪਕ ਬਾਬਰ ਸੀ ਤੇ ਉਸ ਦਾ ਆਖਰੀ ਜੋ ਸ਼ਾਸਕ ਸੀ ਔਰੰਗਜ਼ੇਬ, ਇਸ ਦੇ ਬਾਰੇ ਮਹੱਤਵਪੂਰਨ ਪ੍ਰਸ਼ਨ ਕਰਵਾਏ ਨੇ। ਉਮੀਦ ਹੈ ਤੁਸੀਂ ਇਹ ਪ੍ਰਸ਼ਨ ਆਪਣੀ ਕਾਪੀ ਤੇ ਨੋਟ ਕਰਕੇ ਇਸ ਨੂੰ ਯਾਦ ਕਰੋਗੇ ਤੇ ਪ੍ਰੀਖਿਆਵਾਂ ਦੇ ਵਿੱਚ ਸਫਲਤਾ ਪ੍ਰਾਪਤ ਕਰੋਗੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ YouTube ਤੇ ਮੇਰਾ ਇੱਕ ਚੈਨਲ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ general knowledge, current affair, Punjabi ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।